ਹਾਂਜੀ ਵੀਰੋ, ਆਹ ਜਿਹੜੇ ਤੁਹਾਨੂੰ ਪਲਾਟ ਆਪਾਂ ਦਿਖਾ ਰਹੇ ਹਾਂ, ਇਹ ਘਰ ਬਨਾਉਣ ਲਈ ਬਹੁਤ ਹੀ ਵਧੀਆ ਲੋਕੇਸ਼ਨ ਆ, ਮਹਿਤਾ ਚੌਂਕ ਦੇ ਨੇੜੇ। ਇਹ ਜਿਹੜੀ ਸੜਕ ਆ ਤੁਸੀਂ ਵੇਖ ਰਹੇ ਆ, ਇਹ ਟਕਾਪੁਰ ਨੂੰ ਵੀ ਜਾਂਦੀ ਆ, ਪਿੰਡ ਖੱਬੇ ਰਾਜਪੂਤਾਂ ਵਾ, ਬਾਹਰ-ਬਾਰ ਇਹ ਪਲਾਟ ਆ 18 ਫੁੱਟੀ ਸੜਕ ਤੇ। ਤੇ ਇਹ ਜਿਹੜੀ ਸੜਕ ਆ, ਇਹ ਟਕਾਪੁਰ ਨੂੰ ਵੀ ਜਾਂਦੀ ਆ, ਬੁੱਟਰ ਰੋਡ ਵੀ ਬਹੁਤ ਪੱਕਾ ਸੜਕ ਜਿਹੜੀ ਆ ਬਣੀ ਆ ਤੇ ਬਹੁਤ ਵਧੀਆ ਲੋਕੇਸ਼ਨ ਆ। ਗਰਾਊਂਡ ਵੀ ਜਿਹੜੀ ਆ 150 ਕੁ ਮੀਟਰ ਤੇ, 100-150 ਮੀਟਰ ਤੇ ਗਰਾਊਂਡ ਆ, ਪਾਣੀ ਵਾਲੀ ਟੈਂਕੀ, ਸਾਰਾ ਹੀ ਇੱਥੇ ਸਾਰੀਆਂ ਹੀ ਸਹੂਲਤਾਂ ਵਾ। ਤੇ ਬੱਚਿਆਂ ਲਈ ਜਿਹੜੀਆਂ ਬੱਸਾਂ ਵੀ ਸਕੂਲ ਜਾਣ ਲਈ ਇੱਥੇ ਰੁਕਦੀਆਂ ਵਾ। ਮੇਨ ਸੜਕ ਦੇ ਉੱਤੇ ਆ, ਦੋ ਰਾਹ ਪੈਂਦੇ ਆ, ਇੱਕ ਪਿੰਡ ਨੂੰ ਜਾਂਦੀ ਆ ਗਲੀ ਜਿਹੜੀ, ਉਹ ਵੀ ਇਹਨੂੰ ਪੈਂਦੀ ਆ ਤੇ ਇਹ ਸੜਕ ਜਿਹੜੀ 18 ਫੁੱਟੀ, ਇਹ ਵੀ ਇਸ ਨੂੰ ਪਲਾਟਾਂ ਨੂੰ ਪੈਂਦੀ ਆ। ਇਹ ਜਿਹੜੀ ਤੁਸੀਂ ਗਲੀ ਵੇਖ ਰਹੇ ਆ, ਇਹ ਪਿੰਡ ਨੂੰ ਜਾਂਦੀ ਆ ਤੇ ਇਹ ਵੀ ਰਾਹ ਰਸਤਾ ਜਿਹੜਾ ਵਾ, ਇਹ ਪਲਾਟਾਂ ਨੂੰ ਲੱਗਦਾ ਵਾ। ਬਹੁਤ ਹੀ ਵਾਜਬ ਰੇਟ ਤੇ, ਸਸਤੇ ਤੇ ਅਸਾਨ ਕਿਸ਼ਤਾਂ ਤੇ ਤੁਸੀਂ ਲੈ ਸਕਦੇ ਆ। ਮਾਲਕ ਇਸ ਵੇਲੇ ਕੈਨੇਡਾ ਵਾ, ਉਹਨਾਂ ਦਾ ਬ੍ਰਦਰ ਇੱਥੇ ਆ। ਤੁਸੀਂ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ, ਤੁਸੀਂ WhatsApp ਕਾਲ ਕਰ ਸਕਦੇ ਆ। ਡਾਇਰੈਕਟਰ ਮਿਲਕ ਪਲਾਂਟ ਵੇਰਕਾ ਸਰਦਾਰ ਅਮਰਬੀਰ ਸਿੰਘ ਬੱਲ ਖੱਬੇ ਰਾਜਪੂਤਾਂ, ਉਹਨਾਂ ਦੇ ਇਹ ਪਲਾਟ ਆ। ਮਹਿਤੇ ਥਾਣੇ ਤੋਂ ਸਾਹਮਣਾ ਜਿਹੜਾ ਰਸਤਾ ਆਉਂਦਾ ਵਾ, ਉਸ ਰਸਤੇ ਤੋਂ 1 ਕਿਲੋਮੀਟਰ, 1.5 ਕਿਲੋਮੀਟਰ ਤੇ ਇਹ ਪਲਾਟ ਵਾ, ਬਾਹਰ-ਬਾਰ ਪਿੰਡ ਦੇ। ਪਲਾਟਾਂ ਦਾ ਨਕਸ਼ਾ ਵੀ ਬਣਿਆ ਵਾ, ਕਮੈਂਟ ਦੇ ਵਿੱਚ ਵੀ ਪਾ ਦਾਂਗੇ ਤੇ ਵੀਡੀਓ ਦੇ ਵਿੱਚ ਵੀ ਅਖੀਰ ਤੇ ਆਉਂਦਾ ਵਾ। ਘਰ ਬਨਾਉਣ ਲਈ ਬਹੁਤ ਵਧੀਆ ਲੋਕੇਸ਼ਨ ਆ, ਅਸਾਨ ਕਿਸ਼ਤਾਂ ਤੇ ਮਿਲੂਗੀ। ਤੁਸੀਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਆ। ਪਿੰਡ ਖੱਬੇ ਰਾਜਪੂਤਾਂ, ਨੇੜੇ Mehta chowk.